ਵੀਡੀਓ ਭਾਵੇਂ ਘੱਟ ਆ ਰਹੀਆਂ ਨੇ, ਪਰ ਤੁਹਾਨੂੰ ਜਿਹੜੀ ਪਹਿਲੇ ਦਿਨੋਂ ਇਹ ਗੱਲ ਕਹਿ ਰਹੇ ਹਾਂ ਕਿ ਇੱਥੇ ਲੋੜ ਸੀ, ਸਮਾਂ ਪੈ ਕੇ ਲੋੜ ਪੈਣੀ ਆ, ਲੰਮੀ ਸੇਵਾ ਚੱਲਣੀ ਆ। ਅੱਜ ਵੀ ਡੀਜ਼ਲ ਦੀ ਸੇਵਾ ਜਿਹੜੀ ਆ ਚੱਲ ਰਹੀ, ਡੀਜ਼ਲ ਦੀ ਸੇਵਾ ਦੀ ਬਹੁਤ ਲੋੜ ਆ। ਤੇ ਬੀਜ ਦਾ ਤਕਰੀਬਨ ਮੋਟਾ ਮੋਟਾ ਜਿਹੜਾ ਹੋ ਚੁੱਕਿਆ ਕਵਰ ਰਹਿੰਦਾ, ਉਹ ਜੇ ਕਿਸੇ ਨੇ ਬੀਜ ਦੀ ਵੀ ਸੇਵਾ ਕਰ ਸਕਦਾ। ਕਈ ਵਾਰ ਕੀ ਹੁੰਦਾ, ਕਿਸੇ ਦੇ ਕੋਲ ਆਪਦਾ ਬੀਜ ਪਿਆ ਹੁੰਦਾ ਜਾਂ ਕੁਛ, ਉਹ ਸਾਨੂੰ ਪੁੱਛ ਕੇ ਅਸੀਂ ਡਾਇਰੈਕਟ ਵੀ ਸੇਵਾ ਕਰਨੀ ਆ, ਸਾਨੂੰ ਕੋਈ ਉਹਦੇ ਨਾਲ ਮਤਲਬ ਨਹੀਂ ਕਿ ਅਸੀਂ ਸਾਡੇ ਥਰੂ ਹੀ ਵੰਡੇ। ਉਹ ਅਸੀਂ ਲਿਸਟਾਂ ਦੇ ਦਾਂਗੇ ਜਿਹੜੇ ਪਿੰਡ ਨਹੀਂ ਰਹਿ- ਜਿਨ੍ਹਾਂ ਨੂੰ ਨਹੀਂ ਮਿਲਿਆ। ਪਹਿਲਾਂ ਅਸੀਂ ਚਲੋ ਪਸ਼ੂਆਂ ਦਾ ਚਾਰਾ ਵੰਡਿਆ, ਮੈਡੀਕਲ ਦੀ ਸੇਵਾ ਵੀ ਚੱਲ ਰਹੀ ਸੀ, ਟੈਸਟ ਵੀ ਫ੍ਰੀ ਕੀਤੇ ਆ, ਹੋਰ ਜ਼ਰੂਰੀ ਵਸਤੂਆਂ ਜਿਹੜੀਆਂ ਸੰਗਤਾਂ ਤੱਕ ਪਹੁੰਚਾਈਆਂ ਲੋੜਵੰਦ ਜਿਹੜੇ ਹੜ੍ਹ ਪੀੜਤ ਨੇ। ਉੱਥੇ ਪੈਲੀ ਵਾਹੁਣ ਦੀ ਸੇਵਾ ਜਿਹੜੀ ਆ ਸਾਡੀ ਤਕਰੀਬਨ ਇਹ ਇਲਾਕੇ ਦੇ ਸਾਰੇ ਪਿੰਡਾਂ 'ਚ ਹੀ ਚੱਲ ਰਹੀ ਆ। ਟੱਲੀਗ੍ਰਾਮ ਹੋ ਗਿਆ, ਹਾਮਦ ਚੱਕ ਆ, ਇੱਥੇ ਹਾਮ ਬੱਗੂ ਵਾਲਾ, ਅਸੀਂ ਰੁਕਣੇ ਵਾਲਾ ਹੋ ਗਿਆ, ਕਿਸ਼ਨ ਸਿੰਘ ਵਾਲੀ ਬਸਤੀ, ਕਾਲੇ ਕੇ, ਉਹ ਸਬਰ ਆਸੀ ਕੇ ਸਭਰਾ ਤੇ ਨਾਲ ਹੀ ਰਾਜੀ ਸਭਰਾ ਜਿਹੜਾ ਧੀਰਾ ਕਾਰਾ ਹੋ ਗਿਆ।
ਚੱਕ ਹੋ ਗਿਆ, ਬੱਗੂ ਵਾਲਾ ਹੋ ਗਿਆ। ਹਾਂ ਕਿਸ਼ਨ ਸਿੰਘ ਵਾਲੀ, ਕਾਲੇ ਸਭਰਾ, ਹੂੰ
ਸਾਰੇ ਪਿੰਡਾਂ 'ਚ ਜਿਹੜੀ ਆ ਇਹ ਤਕਰੀਬਨ ਸਾਡੀ ਸੇਵਾ ਚੱਲ ਰਹੀ ਆ। ਦੋ ਸੌ ਕਿੱਲੇ ਦਾ ਬੀਜ ਜਿਹੜਾ ਅਸੀਂ ਪਿਛਲੇ ਦਿਨੀ ਰਾਜੀ ਸਭਰਾ 'ਚ, ਉਦਣ ਮੈਂ ਵੀ ਆਇਆ ਸੀ, ਸਾਡੀ ਸਾਰੀ ਟੀਮ ਨੇ ਰਲ ਕੇ ਮਸਤਗੜ੍ਹ ਪਿੰਡ ਤੋਂ ਵੀਰ ਆਏ ਸੀ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਉੱਥੇ ਵੰਡਿਆ। ਉਹਨਾਂ ਨੇ ਚਾਰ ਹਜ਼ਾਰ ਪ੍ਰਤੀ ਕਿੱਲਾ ਜਿਹੜਾ ਇਹ ਵੰਡ ਕੇ ਗਏ ਆ ਇੱਥੇ। ਜਿੰਨਾ ਪੰਜ ਕਿੱਲੇ ਤੱਕ ਇੱਕ ਘਰ ਨੂੰ ਦਿੱਤਾ ਉਹਨਾਂ ਨੇ, ਸਾਰਾ ਪਿੰਡ ਹੀ ਕਵਰ ਕੀਤਾ ਉਹਨਾਂ ਨੇ।
ਹੂੰ
ਉਹ ਗੁਰਦੁਆਰਾ ਸਾਹਿਬ ਬੈਠ ਕੇ ਉਹਨਾਂ ਨੇ ਸਾਰੇ ਪਿੰਡ ਦੇ ਪਟਵਾਰੀ, ਮੌਜੂਦਾ ਸਰਪੰਚ, ਸਾਬਕਾ ਸਰਪੰਚ ਦੀ ਹਾਜ਼ਰੀ 'ਚ ਜਿਹੜਾ ਸਾਰੇ ਪਿੰਡ ਨੂੰ ਜਿਹੜਾ ਵੰਡਿਆ ਗਿਆ ਇੱਥੇ।
ਠੀਕ।
ਬੰਦੇ ਕਈ ਵਿੱਚ ਕਾਹਲੇ ਪਏ ਜਿਨ੍ਹਾਂ ਦੇ ਨਹੀਂ ਵਗੀਆਂ, ਤੇ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕੋਈ ਨਹੀਂ, ਹੌਸਲਾ ਕਰੋ, ਹੌਲੀ ਹੌਲੀ ਸਾਰਿਆਂ ਦਾ ਕੰਮ ਹੋ ਜਾਊਗਾ। ਜੇ ਕੋਈ ਰਹਿੰਦੀ ਪੈਲੀ ਰਹਿ ਵੀ ਗਈ, ਅਕਾਲੀ ਦਲ ਵਾਰਿਸ ਪੰਜਾਬ ਦੀ ਟੀਮ ਬੈਠੀ ਆ, ਅਸੀਂ ਉਹਨਾਂ ਨਾਲ ਖੜੇ ਆ ਤੇ ਐਂਡ ਤੱਕ ਜਿੰਨਾ ਚਿਰ ਕਣਕਾਂ ਨਹੀਂ ਬੀਜੀਆਂ ਜਾਂਦੀਆਂ ਓਨਾ ਚਿਰ ਉਹਨਾਂ ਦਾ ਸਾਥ ਦੇਵਾਂਗੇ। ਅਸੀਂ ਕਹਿੰਦੇ ਚਲੋ ਹੌਸਲੇ ਨਾਲ ਚੱਲੋ ਕਿ ਸਾਰਾ ਕੁਛ ਹੀ ਕਰਕੇ ਜਾਵਾਂਗੇ। ਬੇਨਤੀ ਕਰਦੇ ਕੋਈ ਦਾਨੀ ਵੀਰ ਹੋਵੇ ਸਾਡੇ ਕੋਲ ਸੇਵਾ ਕਰਨਾ ਚਾਹੁੰਦਾ ਚਾਹੁੰਦਾ ਹੋਵੇ ਕਿ ਉਹ ਸਾਡੇ ਨਾਲ ਸੰਪਰਕ ਕਰ ਲਿਓ ਜੀ।
ਹਾਂ ਬਿਲਕੁਲ। ਹੂੰ
ਤੇ ਸਾਡੇ ਕੋਲ ਡੀਜ਼ਲ ਦੀ ਵੀ ਸਾਨੂੰ ਇਸ ਟਾਈਮ ਉਤਰਾ ਲੋੜ ਆ ਜੀ, ਤੇ ਡਾਈ ਵਗੈਰਾ ਜਿਹੜੀ ਆਪਣਾ ਅ, ਕਣਕ ਵਗੈਰਾ ਬੀਜ ਤੋਂ ਸਾਨੂੰ ਲੋੜ ਆ ਤਾਂ ਜ਼ਰੂਰ ਪਹੁੰਚਾਇਓ ਸਾਡੇ ਤੱਕ।
ਹੂੰ ਹੂੰ
ਫੇਰ ਵੀ ਅਸੀਂ।
ਠੀਕ ਹੈ। ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਨਵਾਂ ਵਿਸ਼ਾ, ਨਵੀਂ ਜਾਣਕਾਰੀ ਲੈ ਕੇ ਅਸੀਂ ਹਾਜ਼ਰ ਹਾਂ। ਬਾਈ ਅਕਤੂਬਰ ਦੋ ਹਜ਼ਾਰ ਪੱਚੀ ਕਰਾ ਸ਼ਾਮ ਦੇ ਕਰੀਬ ਸਾਢੇ ਤਿੰਨ ਚਾਰ ਵੱਜ ਚੁੱਕੇ ਆ, ਜਿੱਥੇ ਬਾਈ ਇਲੈਕਸ਼ਨ ਤਰਨਤਾਰਨ ਦੇ ਚੱਲ ਰਹੇ ਆ। ਭਾਈ ਮਨਦੀਪ ਸਿੰਘ ਜੀ ਜਿਹੜੇ ਕੈਂਡੀਡੇਟ ਨੇ ਅਕਾਲੀ ਦਲ ਵਾਰਿਸ ਪੰਜਾਬ ਦੇ, ਤਾਂ ਉਸ ਦੂਸਰੇ ਬੰਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅਕਾਲੀ ਦਲ ਵਾਰਿਸ ਪੰਜਾਬ ਦੀ ਅ, ਜ਼ਿਲ੍ਹਾ ਫ਼ਿਰੋਜ਼ਪੁਰ ਦੀ ਟੀਮ ਮੇਰੇ ਨਾਲ ਮੌਜੂਦ ਆ। ਆਪਾਂ ਗੱਲਬਾਤ ਕਰਾਂਗੇ ਜਿਸ ਤਰ੍ਹਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲਗਾਤਾਰ ਸੇਵਾਵਾਂ ਚੱਲ ਰਹੀਆਂ। ਬਾਈ ਕਰਨਵੀਰ ਜੀ ਮੇਰੇ ਨਾਲ। ਅ, ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਕੰਪੇਨਿੰਗ ਵੀ ਲਗਾਤਾਰ ਚੱਲ ਰਹੀ ਹੈ ਔਰ ਸੇਵਾਵਾਂ ਵੀ ਨਾਲ ਚੱਲ ਰਹੀਆਂ ਨੇ, ਤਾਂ ਅ, ਕੀ ਕਹਿਣਾ ਚਾਹੁੰਦੇ ਸਾਰੇ ਤੁਸੀਂ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰੇ ਤਰਨਤਾਰਨ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਪੰਥ ਦਾ ਕਾਰਜ ਹੈ ਜੀ, ਇਹ ਆਪਣਾ ਫਰਜ਼ ਬਣਦਾ, ਪੰਥਕ ਕਾਰਜ ਆ, ਤੇ ਭਾਈ ਮਨਦੀਪ ਸਿੰਘ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਜੀ ਸਾਰਿਆਂ ਨੂੰ।
ਨੇੜੇ ਕਰਨ ਮਾੜਾ, ਨੇੜੇ।
ਹਰੇਕ ਪਾਰਟੀ ਲੈਵਲ ਤੋਂ ਉੱਤੇ ਉੱਠ ਕੇ, ਕਿਉਂਕਿ ਪੰਥ ਦੇ ਸਾਂਝੇ ਉਮੀਦਵਾਰ ਨੇ ਉਹ।
ਬਿਲਕੁਲ ਬਿਲਕੁਲ।
ਤੇ ਦੂਜਾ ਅਸੀਂ ਜਿਹੜੀਆਂ ਸੇਵਾਵਾਂ ਦੋ ਮਹੀਨੇ ਤੋਂ ਉੱਤੇ ਹੋ ਗਿਆ ਜੀ, ਇੱਧਰ ਫ਼ਿਰੋਜ਼ਪੁਰ ਏਰੀਏ ਸਾਡੀ ਸਾਰੀ ਟੀਮ, ਭਾਈ ਮਹਾਂਵੀਰ ਸਿੰਘ, ਡਾਕਟਰ ਗੁਰਦੇਵ ਸਿੰਘ ਹੁਣੀ, ਗੁਰਦੀਪ ਸਿੰਘ ਤੇ ਸਾਡੇ ਹੋਰ ਵੀ ਬਾਕੀ ਟੀਮ ਦੇ ਮੈਂਬਰ ਜਿਹੜੇ ਸੇਵਾ ਕਰ ਰਹੇ ਸੀਗੇ।
ਹਾਂਜੀ, ਹੂੰ
ਤੇ ਅਸੀਂ ਨਾਲ ਹੀ ਜਿੱਥੇ ਤਰਨ ਤਾਰਨ ਬਾਈ ਇਲੈਕਸ਼ਨ ਦਾ ਜਦੋਂ ਐਲਾਨ ਕੀਤਾ ਤੇ ਉੱਧਰ ਵੀ ਸੇਵਾਵਾਂ ਚੱਲ ਰਹੀਆਂ ਸਾਡੀਆਂ, ਅਸੀਂ ਉੱਥੇ ਵੀ ਹਾਜ਼ਰੀਆਂ ਭਰ ਰਹੇ ਹਾਂ। ਪਰ ਕਈ ਵੀਰਾਂ ਨੂੰ ਇਹ ਲੱਗ ਰਿਹਾ ਸੀ ਅਸੀਂ ਵੀਡੀਓ ਘੱਟ ਪਾ ਰਹੇ ਸੀ ਉਦੋਂ ਦੀਆਂ ਥੋੜ੍ਹੀਆਂ ਇੱਥੋਂ, ਕਿ ਸੇਵਾ ਬੰਦ ਕਰਤੀ, ਕੈਂਪ ਬੰਦ ਕਰ ਦਿੱਤਾ।
ਹਾਂਜੀ,
ਉਹਨਾਂ ਨੂੰ ਦੱਸ ਦਈਏ ਜਿਹੜਾ ਕੈਂਪ ਆ ਉਹ ਚੱਲ ਰਿਹਾ। ਕੈਂਪ 'ਤੇ ਅਸੀਂ ਇੱਥੇ ਘੱਟ ਬੈਠਦੇ ਹਾਂ, ਸਾਡੀ ਟੀਮ ਡੇਲੀ ਜਿਹੜੀ ਆ ਪੈਲੀ ਵਾਹੁਣ ਦੀ, ਜਿਹੜਾ ਅਸੀਂ ਪਹਿਲੇ ਹੀ ਦਿਨ ਤੋਂ ਕਹਿ ਰਹੇ ਸੀ ਕਿ ਸੇਵਾ ਜਿਹੜੀ ਆ ਬਾਅਦ 'ਚ ਅਸਲ ਸ਼ੁਰੂ ਹੋਣੀ ਆ।
ਹਾਂ,
ਪਹਿਲਾਂ ਅਸੀਂ ਚਲੋ ਪਸ਼ੂਆਂ ਦਾ ਚਾਰਾ ਵੰਡਿਆ, ਮੈਡੀਕਲ ਦੀ ਸੇਵਾ ਵੀ ਚੱਲ ਰਹੀ ਸੀ, ਟੈਸਟ ਵੀ ਫ੍ਰੀ ਕੀਤੇ ਆ, ਹੋਰ ਜ਼ਰੂਰੀ ਵਸਤੂਆਂ ਜਿਹੜੀਆਂ ਸੰਗਤਾਂ ਤੱਕ ਪਹੁੰਚਾਈਆਂ ਲੋੜਵੰਦ ਜਿਹੜੇ ਹੜ੍ਹ ਪੀੜਤ ਨੇ। ਉੱਥੇ ਪੈਲੀ ਵਾਹੁਣ ਦੀ ਸੇਵਾ ਜਿਹੜੀ ਆ ਸਾਡੀ ਤਕਰੀਬਨ ਇਹ ਇਲਾਕੇ ਦੇ ਸਾਰੇ ਪਿੰਡਾਂ 'ਚ ਹੀ ਚੱਲ ਰਹੀ ਆ।
ਹੂੰ ਚੱਕ ਹੋ ਗਿਆ, ਬੱਗੂ ਵਾਲਾ ਹੋ ਗਿਆ, ਹਾਂ,
ਟੱਲੀਗ੍ਰਾਮ ਹੋ ਗਿਆ, ਹਾਮਦ ਚੱਕ, ਇੱਥੇ ਹਾਮ ਬੱਗੂ ਵਾਲਾ, ਅਸੀਂ ਰੁਕਣੇ ਵਾਲਾ ਹੋ ਗਿਆ, ਕਿਸ਼ਨ ਸਿੰਘ ਵਾਲੀ ਬਸਤੀ, ਕਾਲੇ ਕੇ, ਉਹ ਸਬਰ ਆਸੀ ਕੇ ਸਭਰਾ ਤੇ ਨਾਲ ਹੀ ਰਾਜੀ ਸਭਰਾ ਜਿਹੜਾ ਧੀਰਾ ਕਾਰਾ ਹੋ ਗਿਆ।
ਕਿਸ਼ਨ ਸਿੰਘ ਵਾਲੀ, ਹੂੰ ਹੂੰ
ਸਾਰੇ ਪਿੰਡਾਂ 'ਚ ਜਿਹੜੀ ਆ ਇਹ ਤਕਰੀਬਨ ਸਾਡੀ ਸੇਵਾ ਚੱਲ ਰਹੀ ਆ। ਦੋ ਸੌ ਕਿੱਲੇ ਦਾ ਬੀਜ ਜਿਹੜਾ ਅਸੀਂ ਪਿਛਲੇ ਦਿਨੀ ਰਾਜੀ ਸਭਰਾ 'ਚ, ਉਦਣ ਮੈਂ ਵੀ ਆਇਆ ਸੀ, ਸਾਡੀ ਸਾਰੀ ਟੀਮ ਨੇ ਰਲ ਕੇ, ਮਸਤਗੜ੍ਹ ਪਿੰਡ ਤੋਂ ਵੀਰ ਆਏ ਸੀ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਉੱਥੇ ਵੰਡਿਆ। ਹਾਮਦ ਚੱਕ ਸਾਡੇ ਕੋਲ ਤਲਵੰਡੀ ਸਾਬੋ ਤੋਂ ਵੀਰ ਆਏ ਸੀ, ਸਾਰੇ ਰਲ ਮਿਲ ਕੇ ਪਹਿਲਾਂ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਹੋ ਕੇ ਗਏ ਸੀ। ਉਹਨਾਂ ਨੇ ਕਿਹਾ ਸਾਨੂੰ ਲਿਸਟਾਂ ਦੇ ਦਿਓ ਇਸ ਪਿੰਡ ਦੀਆਂ, ਜੇ ਕਿਸੇ ਨੇ ਨਹੀਂ ਗੋਦ ਲਿਆ ਤੇ ਅਸੀਂ ਇੱਥੇ ਵੱਧ ਤੋਂ ਵੱਧ ਸਹਿਯੋਗ ਜਿਹੜਾ ਕਰਾਂਗੇ। ਮੈਨੂੰ ਉੱਥੇ ਦੇ ਹੋਰ ਵੀਰ ਜਿਹੜੇ ਨਹੀਂ ਪਹੁੰਚੇ ਇੱਥੇ, ਉਹਨਾਂ ਨਾਲ ਵੀ ਸੰਪਰਕ ਹੋਇਆ ਸੀ। ਉਹਨਾਂ ਨੇ ਚਾਰ ਹਜ਼ਾਰ ਪ੍ਰਤੀ ਕਿੱਲਾ ਜਿਹੜਾ ਇਹ ਵੰਡ ਕੇ ਗਏ ਆ ਇੱਥੇ, ਜਿੰਨਾ ਪੰਜ ਕਿੱਲੇ ਤੱਕ ਇੱਕ ਘਰ ਨੂੰ ਦਿੱਤਾ ਉਹਨਾਂ ਨੇ, ਸਾਰਾ ਪਿੰਡ ਹੀ ਕਵਰ ਕੀਤਾ ਉਹਨਾਂ ਨੇ।
ਹੂੰ
ਉਹ ਗੁਰਦੁਆਰਾ ਸਾਹਿਬ ਬੈਠ ਕੇ ਉਹਨਾਂ ਨੇ ਸਾਰੇ ਪਿੰਡ ਦੇ ਪਟਵਾਰੀ, ਮੌਜੂਦਾ ਸਰਪੰਚ, ਸਾਬਕਾ ਸਰਪੰਚ ਦੀ ਹਾਜ਼ਰੀ 'ਚ ਜਿਹੜਾ ਸਾਰੇ ਪਿੰਡ ਨੂੰ ਜਿਹੜਾ ਵੰਡਿਆ ਗਿਆ ਇੱਥੇ।
ਠੀਕ ਹੈ ਜੀ।
ਤੇ ਨਾਲ ਹੀ ਹੁਣ ਆਉਣ ਵਾਲੇ ਦਿਨਾਂ 'ਚ ਲਗਾਤਾਰ ਅੱਜ ਵੀ ਸਾਡੇ ਗੁਰਦੀਪ ਸਿੰਘ ਉਹਨਾਂ ਦੇ ਪਿੰਡ ਦੇ ਵਿੱਚ ਚੱਲ ਰਹੀ ਹੈ ਸੇਵਾ, ਉੱਥੇ ਟਰੈਕਟਰ ਚੱਲ ਰਹੇ ਆ, ਟੱਲੀਗ੍ਰਾਮ 'ਚ ਚੱਲ ਰਹੇ ਆ।
ਹਾਂਜੀ,
ਟੱਲੀਗ੍ਰਾਮ ਪਿੰਡ ਵੈਸੇ ਤਾਂ ਐਜੂਕੇਟ ਪੰਜਾਬ ਦੇ ਕੋਲ ਗੋਦ ਲਿਆ ਹੋਇਆ, ਪਰ ਜਿਹੜੇ ਸਾਰੇ ਵੀਰ ਸਾਡੇ ਕਿਸਾਨ ਭਰਾ ਕਹਿ ਰਹੇ ਸੀ ਵਾਰ-ਵਾਰ, ਸਾਡੇ ਤੋਂ ਮਨਾ ਨਹੀਂ ਕੀਤਾ ਗਿਆ। ਅਸੀਂ ਕਾਰ ਜਿਹੜੀ ਆ ਇੱਕ ਵਹਾਈ ਦੀ ਆ ਜਿਹੜੀ ਪੈਲੀ ਦੇ, ਕਿ ਤਾਂ ਜੋ ਉੱਥੇ ਵੱਤਰ ਆ ਸਕੇ ਪੈਲੀਆਂ, ਉਹ ਸ਼ੁਰੂ ਕੀਤੀ ਆ।
ਹੂੰ
ਤਕਰੀਬਨ ਸਾਰਾ ਪਿੰਡ ਹੀ ਅੱਜ ਜਾਂ ਕੱਲ੍ਹ ਤੱਕ ਜਿਹੜਾ ਕੰਪਲੀਟ ਹੋ ਜਾਏਗਾ ਉੱਥੇ ਦਾ ਵੀ।
ਠੀਕ ਹੈ। ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਸੁਣਨ ਵਾਲੇ ਨੂੰ ਇਹ ਹੈ ਕਿ ਵੀਡੀਓ ਭਾਵੇਂ ਘੱਟ ਆ ਰਹੀਆਂ ਨੇ, ਪਰ ਤੁਹਾਨੂੰ ਜਿਹੜੀ ਪਹਿਲੇ ਦਿਨੋਂ ਇਹ ਗੱਲ ਕਹਿ ਰਹੇ ਹਾਂ ਕਿ ਇੱਥੇ ਲੋੜ ਸੀ, ਸਮਾਂ ਪੈ ਕੇ ਲੋੜ ਪੈਣੀ ਆ, ਲੰਮੀ ਸੇਵਾ ਚੱਲਣੀ ਆ।
ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ?
ਅੱਜ ਵੀ ਡੀਜ਼ਲ ਦੀ ਸੇਵਾ ਜਿਹੜੀ ਆ ਚੱਲ ਰਹੀ, ਡੀਜ਼ਲ ਦੀ ਸੇਵਾ ਦੀ ਬਹੁਤ ਲੋੜ ਆ। ਤੇ ਬੀਜ ਦਾ ਤਕਰੀਬਨ ਮੋਟਾ ਮੋਟਾ ਜਿਹੜਾ ਹੋ ਚੁੱਕਿਆ ਕਵਰ ਰਹਿੰਦਾ, ਉਹ ਜੇ ਕਿਸੇ ਨੇ ਬੀਜ ਦੀ ਵੀ ਸੇਵਾ ਕਰ ਸਕਦਾ।
ਹੂੰ
ਕਈ ਵਾਰ ਕੀ ਹੁੰਦਾ, ਕਿਸੇ ਕੋਲ ਆਪਦਾ ਬੀਜ ਪਿਆ ਹੁੰਦਾ ਜਾਂ ਕੁਛ, ਉਹ ਸਾਨੂੰ ਪੁੱਛ ਕੇ ਅਸੀਂ ਡਾਇਰੈਕਟ ਵੀ ਸੇਵਾ ਕਰਨੀ ਆ, ਸਾਨੂੰ ਕੋਈ ਉਹਦੇ ਨਾਲ ਮਤਲਬ ਨਹੀਂ ਕਿ ਅਸੀਂ ਸਾਡੇ ਥਰੂ ਹੀ ਵੰਡੇ।
ਹੂੰ
ਉਹ ਅਸੀਂ ਲਿਸਟਾਂ ਦੇ ਦਾਂਗੇ ਜਿਹੜੇ ਪਿੰਡ ਨਹੀਂ ਰਹਿ ਜਿਨ੍ਹਾਂ ਨੂੰ ਨਹੀਂ ਮਿਲਿਆ।
ਹੂੰ।
ਡੀਜ਼ਲ ਦੀ ਸੇਵਾ ਤਾਂ ਚੱਲਦੀ ਰਹਿਣੀ ਹੈ, ਪੱਧਰ ਕਰਨ ਵਾਲੀਆਂ ਪੈਲੀਆਂ ਹਲੇ ਲੰਮੀ ਚੱਲਣੀ ਸੇਵਾ। ਜੇ ਬੰਨ ਦੇ ਬਾਅਦ ਚ ਹੋਵਾਂਗੇ, ਬੰਨ ਵਾਲੇ ਪਾਸੇ ਵੀ ਪਹਿਲਾਂ ਪੈਲੀਆਂ ਦਾ ਕਣਕਾਂ ਦਾ ਜ਼ਰੂਰੀ ਆ। ਡੀਏਪੀ ਦੀ ਖਾਸ ਅਪੀਲ ਆ ਸਾਰੀ ਸੰਗਤ ਨੂੰ। ਅਸੀਂ ਅੱਜ ਰਾਜਸਥਾਨ ਤੱਕ ਵੀ ਜਿਹੜੇ ਵੀਰ ਸਾਡੇ ਕੋਲ ਆਉਣੇ ਆ ਜਿਨ੍ਹਾਂ ਸੇਵਾ, ਉਹਨਾਂ ਨੂੰ ਕਿਹਾ ਸੀ ਕਿ ਡੀਏਪੀ, ਉਹ ਵੀ ਮਨਾ ਕਰ ਰਹੇ ਕਿਉਂਕਿ ਡੀਏਪੀ ਮਿਲਣੀ ਬੜੀ ਔਖੀ ਆ।
ਓਕੇ, ਬਿਲਕੁਲ।
ਇੱਕ ਦੋ ਜਗ੍ਹਾ ਅਸੀਂ ਪਤਾ ਕੀਤਾ ਹੈ, ਉਹ ਜੇ ਕਿਸੇ ਵੀਰ ਨੇ ਸੇਵਾ ਕਰਨੀ ਹੋਵੇ ਤੇ ਸੌ ਗੱਟਾ ਇੱਕ ਥਾਂ ਤੋਂ ਸਾਨੂੰ ਮਿਲਦਾ ਪਿਆ ਡੀਏਪੀ ਦਾ, ਉਹ ਅਸੀਂ ਉਹਨਾਂ ਨੂੰ ਦਵਾ ਦਾਂਗੇ, ਡਾਇਰੈਕਟ ਕੰਟੈਕਟ ਕਰਾ ਦਾਂਗੇ ਆਪਦਾ ਲੈ ਕੇ ਤੇ ਪਿੰਡ ਕਿਸੇ 'ਚ ਵੀ ਵੰਡ ਸਕਦੇ, ਅਸੀਂ ਦੱਸ ਦਾਂਗੇ ਜਿੱਥੇ ਨਹੀਂ। ਤਕਰੀਬਨ ਹਾਲੇ ਤੱਕ ਡੀਏਪੀ ਮੈਨੂੰ ਲੱਗਦਾ ਤੁਸੀਂ ਵੀ ਇਹ ਸਾਰੇ ਪਿੰਡਾਂ 'ਚ ਵਿਚਰ ਰਹੇ, ਸਾਰੀਆਂ ਸੰਸਥਾਵਾਂ ਨਾਲ ਡੀਏਪੀ ਦੀ ਬਹੁਤ ਘਾਟ ਆ, ਨਹੀਂ ਮਿਲ ਰਹੀ।
ਹਾਂ, ਸ਼ਾਰਟੇਜ ਡਾਇਰੈਕਟ ਮਿਲਣੀ ਨਹੀਂ, ਸਿੱਧੀ ਮਿਲਦੀ ਨਹੀਂ ਨਾ ਡੀਏਪੀ। ਹਾਂ, ਸੋਸਾਇਟੀ ਥਰੂ ਮਿਲਦੀ।
ਬਿਲਕੁਲ ਬਿਲਕੁਲ ਜੀ। ਤੇ ਬਾਕੀ ਅਸੀਂ ਵਾਰ-ਵਾਰ ਇਹੀ ਆ ਕਿ ਆਪ ਆ ਕੇ ਗਰਾਊਂਡ ਤੇ ਦੇਖ ਕੇ ਜਾਓ ਜਿੱਥੇ ਲੋੜ ਆ ਤੇ ਉੱਥੇ ਪਹੁੰਚੋ। ਸਾਡੇ ਵੀਰ ਕਈ ਕਹਿੰਦੇ ਸੀ ਅਸੀਂ ਝੋਨਾ ਵੱਢ ਕੇ ਆਉਣਾ, ਝੋਨਾ ਵੀ ਵੱਢਿਆ ਚੱਲਿਆ, ਸਾਂਭਿਆ ਚੱਲਿਆ ਸਾਰਿਆਂ ਦਾ। ਇਹਨਾਂ ਦੇ ਤਾਂ ਫਸਲਾਂ ਜਿਹੜੀਆਂ ਖਰਾਬ ਹੋ ਗਈਆਂ ਝੋਨੇ, ਹੁਣ ਕਣਕਾਂ ਦੀ ਵਾਰੀ ਇਹਨਾਂ ਦੀ, ਕਣਕਾਂ ਪਹਿਲਾਂ ਇਹਨਾਂ ਦੀਆਂ ਬਜਾ ਦਈਏ ਆਪਣੀਆਂ। ਸਾਰੇ ਪਿੰਡ 'ਚੋਂ ਜੇ ਆਪਾਂ ਹਰੇਕ ਪਿੰਡ 'ਚੋਂ ਪੰਜ ਪੰਜ ਟਰੈਕਟਰ ਲਿਆ ਕੇ ਜੇ ਆਪ ਵੀ ਬੀਜਣੀ ਹੈ ਤਾਂ ਤਾਂ ਵੀ ਬੀਜਾ ਸਕਦੇ ਹਾਂ, ਕਿਉਂਕਿ ਆਪਦਾ ਰਲ ਮਿਲ ਕੇ ਸਾਰੇ ਪਿੰਡ 'ਚ ਸਾਰ ਵੀ ਲੈਂਦੇ ਆ। ਜੇ ਡੀਜ਼ਲ ਦੀ ਸੇਵਾ ਕਰਨੀ, ਡੀਜ਼ਲ ਲਿਆ ਕੇ ਇੱਥੇ ਟਰੈਕਟਰ ਵੀ ਮਿਲ ਜਾਂਦੇ ਆ ਸਾਡੇ ਕੋਲ ਸੇਵਾ 'ਚ। ਇੱਥੇ ਅਸੀਂ ਲੋਕਲ ਹੀ ਚਲਾ ਰਹੇ ਹੁਣ ਸੇਵਾ 'ਚ, ਰੋਜ਼ ਦੇ ਚਾਰ ਪੰਜ ਟਰੈਕਟਰ ਸਾਡੇ ਚੱਲਦੇ ਹੁੰਦੇ ਆ ਸੇਵਾ 'ਚ, ਤੇ ਇੱਥੇ ਸੇਵਾ ਕਰ ਸਕਦੇ ਆ।
ਹਾਂਜੀ, ਠੀਕ ਹੈ, ਠੀਕ ਹੈ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਜਿਸ ਤਰ੍ਹਾਂ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਾਹਲ ਹੈ ਕਿ ਕਣਕਾਂ ਬਿਜਾਈ ਦਾ ਤਾਂ ਸਮਾਂ ਆ ਗਿਆ, ਜਿਸ ਤਰ੍ਹਾਂ ਵੱਡੇ ਪੱਧਰ ਤੇ ਬੀਜੀਆਂ ਜਾ ਰਹੀਆਂ ਜਾਂ ਕਹਿ ਸਕਦੇ ਹਾਂ ਵੀ ਤਿਆਰੀ ਵੀ ਕੀਤੀ ਜਾ ਰਹੀ ਜ਼ਮੀਨਾਂ ਦੀ, ਲਗਾਤਾਰ ਸੇਵਾਵਾਂ ਚੱਲ ਰਹੀਆਂ ਵੱਖ-ਵੱਖ ਸੰਸਥਾਵਾਂ ਦੁਆਰਾ, ਜੇ ਭਾਵੇਂ ਅਕਾਲੀ ਦਲ ਵਾਰਿਸ ਪੰਜਾਬ ਦੀ ਗੱਲ ਕਰਦੇ ਹਾਂ, ਤਾਂ ਜਿਹੜੇ ਵੀਰ ਕਾਹਲੇ ਪੈ ਰਹੇ ਆ ਜਾਂ ਜਿਹੜੇ ਪਿੰਡ ਹਾਲੇ ਤੱਕ ਅਡਾਪਟ ਨਹੀਂ ਹੋਏ, ਲੋਕਾਂ ਨੂੰ ਇਹ ਆ ਵੀ ਕਿਤੇ ਅਸੀਂ ਸਰਕਾਰ ਵੱਲੋਂ ਨਾ ਰਹਿ ਜਾਈਏ ਤੇ ਸੰਸਥਾਵਾਂ ਵੱਲੋਂ ਨਾ ਰਹਿ ਜਾਈਏ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ
ਪਹਿਲੀ ਗੱਲ ਤਾਂ ਅਸੀਂ ਸਾਰਿਆਂ ਦੀ ਜਿੰਨੇ ਵੀ ਆਪਦੀ ਜ਼ਿੰਮੇਵਾਰੀ ਚੁੱਕਦੇ ਪਏ ਪਿੰਡਾਂ ਦੇ, ਜਿਹੜੇ ਕਿ ਪਿੰਡ ਜਿਹੜੇ ਕਾਹਲੇ ਕਈ ਲੋਕ ਪੈਂਦੇ ਪਏ, ਕਹਿੰਦੇ ਪਏ ਕਿ ਸਾਡੀਆਂ ਪੈਲੀਆਂ ਪਾਓ, ਬਹੁਤ ਛੇਤੀ ਹੈ ਸਾਨੂੰ, ਪਰ ਉਹ ਅਸਕਰ ਜਿੰਨੇ ਹੌਲੀ ਹੌਲੀ ਟਰੈਕਟਰ ਜਿਵੇਂ ਚੱਲਦੇ ਆ ਕਿ ਟਰੈਕਟਰ ਆਪਾਂ ਕੋਈ ਇੱਕੋ ਦਮ ਤੇ ਨਹੀਂ ਵਗ ਜਾਣੀਆਂ।
ਹਾਂ ਹੂੰ ਹੂੰ
ਉਹ ਸੇਵਾ ਜਿਵੇਂ ਟਰੈਕਟਰ ਵਾਲਾ ਹੁਣ ਆਪਣੇ ਇੱਥੇ ਟੈਲੀਗ੍ਰਾਮ ਲੱਗੇ ਹੋਏ ਆ ਤੇ ਆਪਣੇ ਤਿੰਨ ਦਿਨ ਹੋ ਗਏ ਟਰੈਕਟਰ ਚੱਲਦੇ ਨੂੰ, ਤਕਰੀਬਨ ਪਿੰਡ ਦੇ ਪੈਲੀ ਵਾਹ ਹੀ ਚੱਲੀ ਆ, ਕੋਈ ਪੰਜ ਮੈਨੂੰ ਲੱਗਦਾ ਪੱਚੀ ਤੀਹ ਕਿੱਲੇ ਥਾਂ ਰਹਿ ਗਿਆ।
ਹਾਂਜੀ ਹਾਂਜੀ ਹੂੰ
ਤੇ ਉਹ ਹੁਣ ਬੰਦੇ ਕਈ ਵਿੱਚ ਕਾਹਲੇ ਪਈ ਜਿਨ੍ਹਾਂ ਦੀ ਨਹੀਂ ਵਗੀਆਂ, ਤੇ ਉਹਨਾਂ ਨੂੰ ਅਸੀਂ ਕਹਿੰਦੇ ਆ ਕੋਈ ਨਹੀਂ, ਹੌਸਲਾ ਕਰੋ, ਹੌਲੀ ਹੌਲੀ ਸਾਰਿਆਂ ਦਾ ਕੰਮ ਹੋ ਜਾਊਗਾ। ਜੇ ਕੋਈ ਰਹਿੰਦੀ ਪੈਲੀ ਰਹਿ ਵੀ ਗਈ, ਅਕਾਲੀ ਦਲ ਵਾਰਿਸ ਪੰਜਾਬ ਦੀ ਟੀਮ ਬੈਠੀ ਆ, ਅਸੀਂ ਉਹਨਾਂ ਨਾਲ ਖੜੇ ਆ ਤੇ ਐਂਡ ਤੱਕ ਜਿੰਨਾ ਚਿਰ ਕਣਕਾਂ ਨਹੀਂ ਬੀਜੀਆਂ ਜਾਂਦੀਆਂ ਉਹਨਾਂ ਚਿਰ ਉਹਨਾਂ ਦਾ ਸਾਥ ਦੇਵਾਂਗੇ। ਅਸੀਂ ਕਹਿੰਦੇ ਚਲੋ ਹੌਸਲੇ ਨਾਲ ਚੱਲੋ ਕਿ ਸਾਰਾ ਕੁਛ ਹੀ ਕਰਕੇ ਜਾਵਾਂਗੇ, ਤੇ ਇਹ ਮੈਂ ਜ਼ਿਆਦਾ ਮਾੜੀ ਕਾਹਲੀ ਕਰਨ ਦੀ ਕੋਈ ਆਪਾਂ ਨੂੰ
ਠੀਕ ਹੈ। ਵੈਸੇ ਵੀ ਦਸ ਪੰਦਰਾਂ ਵੀਹ ਦਿਨ ਹੈਗੇ ਆ ਅਜੇ ਤੱਕ, ਵੀਹ ਦਿਨ ਹੈਗੇ, ਵੀਹ ਦਿਨ ਆਰਾਮ ਆਰਾਮ ਆਰਾਮ।
ਹੈਗੇ ਆ ਤਾਂ, ਕਿਉਂਕਿ ਵੀਹ ਦਿਨ ਅਜੇ ਫਸਲਾਂ ਦੇ ਵਿੱਚ ਹੈਗੇ ਆ ਕਿ ਹੁਣ ਜਿਹੜੀ ਸੀਨ ਲੱਗੀ ਜਾਂਦੀ ਆ ਪੈਲੀਆਂ ਫਰੋਲੀਆਂ ਜਾਣਗੀਆਂ ਇਹਨਾਂ ਨਾਲ, ਤੇ ਹੌਲੀ ਵੀਹ ਕੁ ਦਿਨ ਕਣਕਾਂ ਨੂੰ ਬੀਜਣ ਤੇ ਲੱਗ ਹੀ ਜਾਂਦੇ ਅਸਕਰ ਪੈਣੇ, ਹੁਣ ਝੋਨੇ ਚਕੀਚਣੇ ਹਨਾ, ਤੇ ਆਮ ਆਪਣੇ ਇੰਨੇ ਕੁ ਦਿਨ ਲੱਗ ਜਾਣੇ ਤੇ ਉਹ ਹੌਸਲੇ ਨਾਲ ਚੱਲਣਗੇ, ਸਾਰਾ ਕੁਝ ਹੋ ਜਾਊਗਾ।
ਹੂੰ ਬਿਲਕੁਲ। ਲੱਗ ਜਾਂਦੇ ਨੇ। ਹੂੰ। ਆ ਜਿਹੜੇ ਵੀਰ ਸੇਵਾਵਾਂ ਲੈ ਕੇ ਆਉਂਦੇ ਉਹਨਾਂ ਵੀ ਪ੍ਰਬੰਧ ਕਰਨੇ ਆ, ਮਾਇਆ ਦੇ ਪ੍ਰਬੰਧ ਕਰਨੇ ਆ, ਟਰੈਕਟਰਾਂ ਦੇ ਪ੍ਰਬੰਧ ਕਰਨੇ ਆ। ਜੇ ਡੀਏਪੀ ਖਾਦ ਦੀ ਆਪਾਂ ਗੱਲ ਕਰਦੇ ਹਾਂ, ਸਰਕਾਰੀ ਪੱਧਰ ਤੇ ਪ- ਪ੍ਰਬੰਧ ਹੁੰਦੇ, ਉੱਥੇ ਬਹੁਤ ਔਖਿਆਈ ਹੈਗੀ, ਸਭ ਕੁਝ ਚੱਲਦਾ।
ਉਹ ਬਾਬਿਓ ਉਹਨਾਂ ਦੀ ਵੀ ਇਸ ਟਾਈਮ ਨਾ ਸੀਜ਼ਨ ਸਾਰੇ ਪਾਸੇ ਚੱਲ ਪਿਆ। ਹੁਣ ਮੰਨ ਲਓ ਕਿ ਆਪਾਂ ਰਾਜਸਥਾਨ ਕਹਿ ਦਈਏ, ਪਟਿਆਲੇ ਕਹਿ ਦਈਏ ਹਨਾ, ਪੰਜਾਬ 'ਚ ਆਪਾਂ ਨੂੰ ਪਤਾ ਸੀਜ਼ਨ ਚੱਲੇ, ਉਹ ਇਸ ਟਾਈਮ ਉਹ ਵੀ ਖਲੋਤੇ ਹੋਏ ਨੇ।
ਹੂੰ, ਪੰਜਾਬ ਦੇ। ਹੂੰ।
ਸੇਵਾ ਸਾਰੀਆਂ ਉਹਨਾਂ ਆਪਦੀਆਂ ਇਕੱਠੀਆਂ ਕੀਤੀਆਂ ਹੋਈਆਂ ਨੇ, ਜਿਹੜੀਆਂ ਹੁਣ ਡਾਈ ਵਗੈਰਾ ਦੀਆਂ ਉਹਨਾਂ ਦੀਆਂ ਸੇਵਾ ਵੀਰ ਕਰਨਵੀਰ ਨੇ ਹੁਣ ਵੀ ਅਸੀਂ ਫੋਨ ਕਰਕੇ ਹਟੇ ਸਾਰਿਆਂ ਨੂੰ, ਉਹ ਕਹਿੰਦੇ ਬਈ ਕੋਈ ਨਹੀਂ, ਅਸੀਂ ਸਾਡੇ ਇੱਧਰੋਂ ਜਦੋਂ ਪੰਜ ਚਾਰ ਦਸ ਦਿਨ ਖੜ੍ਹ ਜਾਓ ਤੇ ਅਸੀਂ ਸਾਰੇ ਕੋਈ ਸੇਵਾ ਲੈ ਕੇ ਤੁਹਾਡੇ ਤੱਕ ਪਹੁੰਚਾਂਗੇ, ਕਿਉਂਕਿ ਉਹਨਾਂ ਵੀ ਆਪਦੀਆਂ ਸੇਵਾ ਘਰ ਬਾਹਰ ਵਿਚਾਰੇ ਜਿਵੇਂ ਮੰਨ ਲਓ ਕਿ ਫਸਲਾਂ ਸਾਂਭਣੀਆਂ ਤੇ ਉਹ ਸਾਂਭ ਕੇ ਹੁਣ ਬਾਅਦ ਵਿੱਚ ਆਪਣੇ ਕੋਲੇ ਪਹੁੰਚਣਗੇ, ਸਾਰਾ ਤੇਲ ਦੀ ਸਾਰੀ ਸੇਵਾ ਲੈ ਕੇ ਆਉਣਗੇ, ਡਾਈ ਦੀ ਵਗੈਰਾ ਦੀ ਵੀ।
ਹੂੰ। ਹੂੰ। ਪੰਜ ਚਾਰ ਦਿਨ ਹੀ ਹੂੰ।
ਤੇ ਅਸੀਂ ਫੇਰ ਵੀ ਬੇਨਤੀ ਕਰਨਾ ਚਾਹੁੰਦੇ ਜਿਹੜੇ ਮੇਰਾ ਵੀਰਾਂ ਭੈਣਾਂ ਭੈਣਾਂ ਤੱਕ, ਵੀਰਾਂ ਤੱਕ ਜਾਂ ਕੋਈ ਸਾਡੀ ਵੀਡੀਓ ਪਹੁੰਚੂਗੀ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਕੋਈ ਦਾਨੀ ਵੀਰ ਹੋਵੇ ਸਾਡੇ ਕੋਲ ਸੇਵਾ ਕਰਨਾ ਚਾਹੁੰਦਾ ਚਾਹੁੰਦਾ ਹੋਵੇ ਕਿ ਉਹ ਸਾਡੇ ਨਾਲ ਸੰਪਰਕ ਕਰ ਲਿਓ ਜੀ।
ਹੂੰ। ਹਾਂ, ਬਿਲਕੁਲ। ਹੂੰ।
ਤੇ ਸਾਡੇ ਕੋਲ ਡੀਜ਼ਲ ਦੀ ਵੀ ਸਾਨੂੰ ਇਸ ਟਾਈਮ ਉਤਰਾ ਲੋੜ ਆ ਜੀ, ਤੇ ਡਾਈ ਵਗੈਰਾ ਜਿਹੜੀ ਆਪਣਾ ਕਣਕ ਵਗੈਰਾ ਬੀਜ ਤੋਂ ਸਾਨੂੰ ਲੋੜ ਆ ਤਾਂ ਜ਼ਰੂਰ ਪਹੁੰਚਾਇਓ ਸਾਡੇ ਤੱਕ।
ਹੂੰ। ਹੂੰ।
ਫੇਰ ਵੀ ਅਸੀਂ ਬੇਨਤੀ ਕਰਦੇ ਹਾਂ ਆਪਦੇ ਅਕਾਲੀ ਦਲ ਵਾਰਿਸ ਪੰਜਾਬ ਦੀ ਟੀਮ ਵੱਲੋਂ।
ਠੀਕ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜ਼ਰੂਰੀ ਦੋ ਕੁ ਬੇਨਤੀਆਂ ਨੇ।
ਹਾਂਜੀ ਹਾਂਜੀ।
ਸਭ ਤੋਂ ਪਹਿਲੀ ਜਿਹੜਾ ਮੈਡੀਕਲ ਦਾ ਸੀ, ਅਸੀਂ ਸੇਵਾ ਸਾਡੇ ਕੋਲ ਟੀਮ ਜਿਹੜੀ ਆ ਪਿੰਡਾਂ 'ਚ ਚੱਲ ਰਹੀ ਆ।
ਹਾਂਜੀ।
ਐਮਰਜੈਂਸੀ ਜੇ ਕੋਈ ਵੀ ਕੇਸ ਆ, ਸਾਡੇ ਡਾਕਟਰ ਚੌਵੀ ਘੰਟੇ ਅਵੇਲੇਬਲ ਆ, ਡਾਕਟਰ ਜਗਦੇਵ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਕੇ ਜਿਹੜਾ ਕੇਸ ਹੈਂਡਲ ਹੋ ਸਕਦਾ ਜੀ, ਜਿਹੜੇ ਹੜ੍ਹ ਪੀੜਤ ਏਰੀਆ।
ਹੂੰ। ਠੀਕ ਹੈ।
ਦੂਸਰਾ ਜਿਹੜੀ ਅਸੀਂ ਵਾਰ-ਵਾਰ ਪਹਿਲੇ ਦਿਨ ਤੋਂ ਕਹਿ ਰਹੇ ਹਾਂ, ਤੁਹਾਡੇ ਮਾਧਿਅਮ ਰਾਹੀਂ ਵੀ ਕਹਿ ਦਈਏ ਸੰਗਤਾਂ ਤੱਕ ਮੈਸੇਜ ਇਹੀ ਆ, ਜਿੰਨੀ ਸੇਵਾ ਕਰ ਰਹੇ ਹਾਂ ਅਸੀਂ ਸੰਗਤਾਂ ਦੇ ਸਹਿਯੋਗ ਦੇ ਨਾਲ ਕਰ ਰਹੇ ਹਾਂ, ਅਸੀਂ ਆਪਦੇ ਕੋਲੋਂ ਨਹੀਂ ਕਰ ਰਹੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੇ ਡੀਜ਼ਲ ਦੀ ਸੇਵਾ, ਕਿਸੇ ਵੀ ਪ੍ਰਕਾਰ ਦੀ ਸੇਵਾ ਸੰਗਤਾਂ ਦੇ ਸਹਿਯੋਗ ਨਾਲ ਜਿਹੜੀ ਵਾਰਿਸ ਪੰਜਾਬ ਜਥੇਬੰਦੀ ਕਰ ਰਹੀ ਆ, ਆਪਦੇ ਕੋਲੋਂ ਜਿੰਨਾ ਕੁ ਸੀਗਾ ਸਾਰੇ ਸਾਡੇ ਸੇਵਾਦਾਰਾਂ ਨੇ ਵੀ ਯੋਗਦਾਨ ਪਾਇਆ, ਪਰ ਜ਼ਿਆਦਾ ਜਿਹੜੀ ਆ ਸੰਗਤਾਂ ਦੇ ਸਹਿਯੋਗ ਦੇ ਨਾਲ।
ਚੱਲ। ਹਾਂ। ਹੂੰ।
ਤੇ ਬਾਕੀ ਜਿਵੇਂ ਭਾਈ ਸਰਬਜੀਤ ਸਿੰਘ ਖਾਲਸਾ ਹੁਣੀ ਆਏ ਸੀ ਪਹਿਲੇ ਦਿਨ ਜਦੋਂ ਸ਼ੁਰੂ ਕੀਤਾ ਸੀ ਉਸ ਟਾਈਮ ਤੇ ਦੋ ਵਾਰੀ ਉਹਨਾਂ ਨੇ ਭੇਜਿਆ, ਹੁਣ ਵੀ ਉਹ ਟਰੈਕਟਰ ਭੇਜ ਰਹੇ ਆ ਜਾਂ ਡੀਜ਼ਲ ਦੀ ਸੇਵਾ ਭੇਜਣਗੇ।
ਹਾਂਜੀ।
ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਚੱਲ ਰਿਹਾ।
ਹੂੰ।
ਅਸੀਂ ਆਪਦੇ ਕੋਲੋਂ ਵਾਰ, ਕਿਉਂਕਿ ਕਈ ਥਾਵਾਂ ਤੇ ਮੈਂ ਦੇਖਿਆ ਵੀਡੀਓ ਵੀ ਆ ਰਹੀਆਂ, ਵਿਵਾਦ ਵੀ ਇਸ ਚੀਜ਼ ਦਾ ਬੋਲ ਰਹੇ, ਅਸੀਂ ਵਾਰ-ਵਾਰ ਇਹੀ ਗੱਲ ਕਹਿ ਰਹੇ ਹਾਂ ਕਿ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ।
ਹਾਂ, ਬਿਲਕੁਲ ਜੀ, ਬਿਲਕੁਲ। ਹੂੰ।
ਤੇ ਜੋ ਵੀ ਅਵੇਲੇਬਲ ਕਿਸੇ ਨੂੰ ਐਮਰਜੈਂਸੀ ਪੈਂਦੀ, ਅਸੀਂ ਸਾਡੀ ਟੀਮ, ਕਿਉਂਕਿ ਕੁਝ ਵੀਡੀਓ ਦੇਖੀਆਂ ਸੀ ਉਹਨਾਂ ਕਰਕੇ ਜ਼ਰੂਰੀ ਸੀ ਬੇਨਤੀ ਕਿ ਜਿਹੜੇ ਤਾਂ ਵੈਸੇ ਸੇਵਾ ਕਰਦੇ, ਜਿਨ੍ਹਾਂ ਨੂੰ ਪਤਾ ਗਰਾਊਂਡ ਤੇ ਦੇਖ ਕੇ ਗਏ ਆ ਉਹਨਾਂ ਨੂੰ ਪਤਾ, ਜਾਂ ਜਿਹੜੇ ਵੀਰ ਸਮਝਦਾਰ ਆ, ਕੁਝ ਵਿਵਾਦਿਤ ਲੋਕ ਜਿਹੜੇ ਜਿਨ੍ਹਾਂ ਦਾ ਕੰਮ ਹੀ ਆ ਕਿ ਟਿੱਪਣੀਆਂ ਕਰਨੀਆਂ, ਉਹ ਹੀ ਜ਼ਿਆਦਾ ਜ਼ਿਆਦਾ ਸਹਿਯੋਗ ਜਿਹੜਾ ਅਸੀਂ ਕਰ ਰਹੇ ਹਾਂ।
ਹੂੰ। ਪਾਰਟੀ ਵੀ ਸੇਵਾ ਕਰ ਰਹੀ ਹੈ ਪਰ ਸੰਗਤ ਦੇ ਨਾਲ, ਸੰਗਤ ਦੇ ਨਾਲ। ਹਾਂ।
ਅਸੀਂ ਬੈਠੇ ਇੱਕ ਜਰੀਆ ਬਣੇ ਆ, ਅਸੀਂ ਲਿਸਟਾਂ ਸਾਡੇ ਸੇਵਾ, ਜਿਹੜਾ ਸੇਵਾਦਾਰ ਦਾ ਮਤਲਬ ਕੰਮ ਆ ਸੇਵਾ ਕਰਨੀ, ਸੰਗਤ ਜਿਹੜੀ ਪਿੱਛੋਂ ਸਹਿਯੋਗ ਕਰ ਰਹੀ ਸਾਨੂੰ, ਸੰਗਤ ਦੂਰ ਦੂਰ ਤੋਂ ਆਈ ਸਾਡੇ ਕੋਲ, ਰਾਜਸਥਾਨ ਤੋਂ ਵੀ ਆਈ, ਅੱਜ ਵੀ ਗੱਲ ਹੋਈ ਸਾਡੀ ਪੀਲੀ ਬੰਗਾ ਵਾਲੇ ਵੀਰ, ਉਹਨਾਂ ਨੇ ਬੀਜ ਜਾਂ ਡੀਜ਼ਲ ਸਾਡੇ ਕੋਲ ਲੈ ਕੇ ਆਉਣ, ਕਰਨਾਲ ਤੋਂ ਨੇ, ਅੱਡੋ ਅੱਡ ਨਵੇਂ ਸ਼ਹਿਰ ਤੋਂ ਨੇ ਵੀਰ ਸਾਡੇ, ਸਾਰਿਆਂ ਨੇ ਆਉਣਾ ਨੇ।
ਹਾਂ, ਬਿਲਕੁਲ। ਹਾਂ। ਹੂੰ।
ਆਉਣ ਵਾਲੇ ਦਿਨਾਂ 'ਚ ਹੋਰ ਵੀ ਡੀਜ਼ਲ ਲੈ ਕੇ ਆਉਣਾ ਜਾਂ ਬੀਜ ਦਾ, ਜਿਵੇਂ ਵੀ ਸੇਵਾ ਦੀ ਜੋ ਮੌਕੇ ਦੇ ਅਨੁਸਾਰ ਹੋਏਗੀ। ਜ਼ਿਆਦਾਤਰ ਤੁਹਾਨੂੰ ਪਤਾ ਡੀਜ਼ਲ ਤੇ ਇਹੀ ਲੋੜ ਪੈਣੀ ਕਣਕਾਂ ਦੀ ਬਿਜਾਈ ਲਈ, ਤੋ ਵਾਰ-ਵਾਰ ਇਹੀ ਬੇਨਤੀ ਕਰਦੇ ਹਾਂ ਕਿ ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਆਪਦੇ ਕੋਲੋਂ ਕੋਈ ਟੈਗ ਨਹੀਂ, ਅਸੀਂ ਤੁਹਾਨੂੰ ਦੱਸ ਦੱਸ ਕੇ ਹਟੇ ਹਾਂ ਕਿ ਹਾਮਦ ਚੱਕ ਪਿੰਡ ਜਿਹੜੇ ਅਸੀਂ ਡਾਇਰੈਕਟ ਅਸੀਂ ਇਨਵੋਲਵ ਨਹੀਂ ਹੋਏ, ਪਿੰਡ ਦੇ ਮੌਜੂਦਾ ਸਰਪੰਚ ਨੂੰ ਸਾਬਕਾ ਸਰਪੰਚ ਤੇ ਪਟਵਾਰੀ ਬਿਠਾ ਕੇ ਉਹਨਾਂ ਤੋਂ ਵੰਡਾ ਦਿੱਤਾ।
ਹੂੰ। ਹੂੰ
ਅਸੀਂ ਵੀਡੀਓ ਤੱਕ ਨਹੀਂ ਪਾਈ ਕੋਈ।
ਹੂੰ
ਅਸੀਂ ਨਹੀਂ, ਜੇ ਕਿਸੇ ਨੇ ਡਾਇਰੈਕਟ ਕਰਨੀ ਆ ਸੇਵਾ ਡਾਇਰੈਕਟ ਕਰ ਲਏ, ਅਸੀਂ ਤੁਹਾਨੂੰ ਦੱਸ ਦਾਂਗੇ, ਉਹਨਾਂ ਬੰਦਿਆਂ ਨਾਲ ਮਿਲਾ ਦਾਂਗੇ ਜਿਹੜੇ ਸਹੀ ਲੋੜਵੰਦ ਨੇ।
ਬਿਲਕੁਲ ਜੀ, ਬਿਲਕੁਲ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ। ਅਕਾਲੀ ਦਲ ਵਾਰਿਸ ਪੰਜਾਬ ਵੱਲੋਂ ਜ਼ਿਲ੍ਹਾ ਫਿਰੋਜ਼ਪੁਰ ਦੀ ਸਾਰੀ ਟੀਮ ਜਿਹੜੀ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਸੇਵਾਵਾਂ ਕਰ ਰਹੀ ਹੈ। ਵੱਖ-ਵੱਖ ਪਿੰਡ ਜਿਵੇਂ ਟੱਲੀ ਗੁਲਾਮ, ਧੀਰਾ ਘਰਾ, ਨਿਹਾਲਾ ਲਵੇਰਾ, ਤਾਂ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਇੱਥੇ ਅ, ਅ, ਪਿੰਡ ਹੈਗੇ, ਉਹਨਾਂ ਪਿੰਡਾਂ ਦੇ ਵਿੱਚ ਲਗਾਤਾਰ ਸੇਵਾਵਾਂ ਚੱਲ ਰਹੀਆਂ ਹੈਗੀਆਂ, ਜ਼ਮੀਨਾਂ ਵਾਹੀਆਂ ਜਾ ਰਹੀਆਂ, ਜਿਸ ਤਰ੍ਹਾਂ ਦੀ ਲੋੜ ਹੈਗੀ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਸੇਵਾਵਾਂ ਲਗਾਤਾਰ ਚੱਲ ਰਹੀਆਂ ਨੇ। ਜਿੱਥੇ ਪ੍ਰਬੰਧਾਂ ਦੀ ਲੋੜ ਇੱਥੇ ਪ੍ਰਬੰਧ ਕਰ ਰਹੇ ਆ, ਪਿੱਛੋਂ ਜੇ ਸੰਗਤਾਂ ਨੂੰ ਸਹਿਯੋਗ ਦੀ ਲੋੜ ਹੈਗੀ, ਸੰਗਤਾਂ ਜਿਹੜੀਆਂ ਸੇਵਾ ਲੈ ਕੇ ਆ ਰਹੀਆਂ, ਉਹਨਾਂ ਸੰਗਤਾਂ ਵਾਸਤੇ ਵੀ ਮਾਰਗਦਰਸ਼ਕ ਬਣ ਰਹੀ ਹੈਗੀ ਜ਼ਿਲ੍ਹਾ ਫਿਰੋਜ਼ਪੁਰ ਦੀ ਟੀਮ। ਸੋ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਜਿਹੜਾ ਚੈਨਲ, ਸਾਡਾ ਪੇਜ, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।